Kangana Ranaut ਦਾ ਬਿਆਨ ਜਿਹੜਾ ਪੰਜਾਬੀ ਨੌਜਵਾਨਾਂ ਦੇ ਖਿਲਾਫ ਆਇਆ ਵੀ ਚਿੱਟੇ ਦੇ ਆਦੀ ਹੈ, ਸ਼ਰਾਬੀ ਨੇ, ਕੀ ਕਹਿਣਾ ਚਾਹੁੰਦੇ ਹੋ ਉਸ ਬਿਆਨ ਨੂੰ, ਕਿੰਨਾ ਕੁ ਸਹੀ ਸਮਝਦੇ ਹੋ?
ਪੰਜਾਬ ਦੇ ਨੌਜਵਾਨਾਂ ਦੇ ਉੱਤੇ ਸਿੱਧੀ ਸਿੱਧੀ ਟਿੱਪਣੀ ਕੀਤੀ ਗਈ ਹੈ ਕਿ ਪੰਜਾਬ ਦੇ ਨੌਜਵਾਨ ਸਿਰਫ ਨਸ਼ੇ ਦੇ ਉੱਤੇ ਲੱਗੇ ਹੋਏ ਆ, ਉਹਨਾਂ ਦਾ ਕਹਿਣ ਦਾ ਇਹ ਮਤਲਬ ਹੈ। ਪੰਜਾਬ ਦੇ ਵਿੱਚੋਂ ਸਾਡੇ ਖਿਡਾਰੀ ਬਹੁਤ ਨਿਕਲਦੇ ਨੇ। ਜੇ ਆਪਾਂ ਗੱਲ ਕਰੀਏ ਖੇਡਾਂ ਦੇ ਵਿੱਚ, ਖੇਡਾਂ ਵਾਲੇ ਸੈਕਟਰ ਦੇ ਵਿੱਚ ਪੰਜਾਬ ਦੇ ਨੌਜਵਾਨ ਬਹੁਤ ਅੱਗੇ ਜਾ ਰਹੇ ਨੇ।
ਟੂਰਿਜ਼ਮ ਤੇ ਉਹਨਾਂ ਦਾ ਸਾਰਾ ਕੁਝ ਚੱਲਦਾ, ਤੇ ਜੇ ਉਹ ਸਾਡੇ ਬਾਰੇ ਇੰਨਾ ਬੋਲੀ ਜਾਊਗੇ, ਤੇ ਅਗਰ ਉਹਨਾਂ ਦੇ ਹੁਣ ਸਟੂਡੈਂਟ ਉੱਥੇ ਇੱਥੇ ਵੀ ਪੜ੍ਹਨ ਆਉਂਦੇ ਆ, ਜਿਵੇਂ ਚੰਡੀਗੜ੍ਹ ਲਾ ਲਓ, ਇੱਥੇ ਮਤਲਬ ਲੁਧਿਆਣੇ ਵਗੈਰਾ, ਤੇ ਅਗਰ ਅਸੀਂ ਉਹਨਾਂ ਨੂੰ ਫੜ ਲਈਏ ਫਿਰ ਜੇ ਉਹ ਅਗਰ ਹੁਣ ਸਾਡੇ ਜੋ ਨੌ ਨੌਜਵਾਨ ਜਾਂਦੇ ਆ ਜਿਵੇਂ ਉੱਥੇ ਉਹਨਾਂ ਨੂੰ ਮਾਰ ਮਾਰ ਤੋੜ ਕਰਦੇ, ਜਿਵੇਂ ਪਿੱਛੇ ਜਵਾਕ ਮਾਰਤਾ ਉਹਨਾਂ ਨੇ ਜੀ, ਤੇ ਅਗਰ ਹੁਣ ਉਹਨਾਂ ਦੇ ਬੱਚੇ ਇੱਥੇ ਆਉਂਦੇ, ਫਿਰ ਅਸੀਂ ਮਾਰੀਏ, ਫਿਰ ਕਿਵੇਂ ਹੋਊਗਾ?
ਅਸੀਂ ਇਹ ਨਹੀਂ ਕਹਿੰਦੇ ਕਿ ਸੌ ਪਰਸੈਂਟ ਨਸ਼ਾ ਖਤਮ ਹੈ ਪੰਜਾਬ ਦੇ ਵਿੱਚ, ਬਟ ਇਕੱਲੇ ਪੰਜਾਬ ਦੇ ਉੱਤੇ ਤੋਹਮਤ ਲਾਣੀ ਇਹ ਸਭ ਤੋਂ ਗਲਤ ਚੀਜ਼ ਆ। ਇਕੱਲੇ ਪੰਜਾਬ ਨੂੰ ਟਾਰਗੇਟ ਕਰਨਾ, ਉਹ ਵੀ ਕੰਗਨਾ ਰਣੌਤ ਵੱਲੋਂ ਹਰ ਵੇਲੇ, ਇਹ ਬਹੁਤ ਨਿੰਦਣਯੋਗ ਹੈ ਤੇ ਅਸੀਂ ਸਾਰਾ ਯੂਥ ਇਸ ਦੀ ਘੋਰ ਨਿੰਦਾ ਕਰਦੇ ਹਾਂ।
ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ ਪੰਜਾਬ ਨੂੰ। ਅਸੀਂ ਬਲੱਡ ਦੀ ਐਨ ਜੀ ਓ ਚਲਾਉਂਦੇ ਹਾਂ। ਜਿੰਨਾ ਖੂਨ ਪੰਜਾਬ 'ਚ ਲੋਕੀ ਦਾਨ ਕਰਦੇ ਆ ਨਾ, ਓਨਾ ਪੂਰੇ ਇੰਡੀਆ 'ਚ ਕਿੱਥੇ ਨਹੀਂ ਕਰਦੇ ਨੇ। ਮੈਂ ਜ਼ਰੂਰ ਕਹਿੰਦਾ ਵਾਂ, ਪੰਜਾਬ 'ਚ ਹੈ ਜ਼ਰੂਰ ਨਸ਼ਾ, ਆਪਾਂ ਸਾਰੇ ਤਾਂ ਹੀ ਤਾਂ ਇਕੱਠੇ ਹੋ ਰਹੇ ਆ ਨੌਜਵਾਨ। ਇਹ ਇੰਨਾ ਨੌਜਵਾਨ ਇੰਨਾ ਇਕੱਠੇ ਨਸ਼ਿਆਂ ਦੇ ਖਿਲਾਫ ਜਾਣ ਲਈ ਇਕੱਠਾ ਹੋ ਰਹੇ ਆ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਬਲੀਨ ਕੌਰ। ਕੰਗਨਾ ਰਣੌਤ ਦੇ ਪੰਜਾਬੀ ਨੌਜਵਾਨਾਂ ਤੇ ਦਿੱਤੇ ਹੋਏ ਬਿਆਨ ਤੋਂ ਬਾਅਦ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਅੱਗੇ ਆਈ ਆ ਔਰ ਉਹਨਾਂ ਦੇ ਵੱਲੋਂ ਇਹ ਸਵਾਲ ਕੀਤਾ ਜਾ ਰਿਹਾ ਕਿ ਹੁਣ ਪ੍ਰਸ਼ਾਸਨ ਤੇ ਸਰਕਾਰ ਜਿਹੜੀ ਹੈ ਕਿਉਂ ਕੋਈ ਐਕਸ਼ਨ ਨਹੀਂ ਲਿੱਤੀ ਲੈਂਦੀ, ਕਿਉਂਕਿ ਜੇਕਰ ਦੇਖਿਆ ਜਾਵੇ ਇੱਕ ਇਹੋ ਜਿਹਾ ਬਿਆਨ ਜੋ ਕਿ ਪੰਜਾਬੀ ਨੌਜਵਾਨਾਂ ਦੇ ਖਿਲਾਫ ਹੈ ਕਿ ਨਸ਼ੇ ਕਰਦੇ ਆ, ਚਿੱਟੇ ਦੇ ਆਦੀ ਹੈ, ਸ਼ਰਾਬਾਂ ਪੀਂਦੇ, ਹਿਮਾਚਲ ਦੇ ਵਿੱਚ ਜਾ ਕੇ ਹੁੱਲੜਬਾਜ਼ੀ ਕਰਦੇ ਆ, ਮੋਟਰਸਾਈਕਲਾਂ ਤੇ ਸਵਾਰ ਹੋ ਕੇ ਹੁੱਲੜਬਾਜ਼ੀ ਕੀਤੀ ਜਾਂਦੀ ਹੈ ਤੇ ਉਸ ਦਾ ਪ੍ਰਭਾਵ ਜਿਹੜਾ ਹਿਮਾਚਲੀਆਂ ਦੇ ਉੱਤੇ ਅਸਰ ਪੈ ਰਿਹਾ, ਜਿਸ ਦਾ ਕਿ ਸਖਤ ਨਿਖੇਧੀ ਜਿਹੜੀ ਕੀਤੀ ਗਈ ਹੈ, ਕਿਉਂਕਿ ਪੰਜਾਬ ਦੀ ਅਕਸ ਜਿਹੜਾ ਉਸ ਦੇ ਵੱਲੋਂ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿੱਥੇ ਕਿ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਬਹੁਤ ਸਾਰੀਆਂ ਟਿੱਪਣੀਆਂ ਕੰਗਨਾ ਰਣੌਤ ਦੇ ਵੱਲੋਂ ਕੀਤੀਆਂ ਜਾਂਦੀਆਂ। ਪੰਜਾਬੀ ਨੌਜਵਾਨ ਜਿਹੜੇ ਨੇ ਇਸ ਵੇਲੇ ਅਸੀਂ ਕਾਲਜ ਦੇ ਬਾਹਰ ਮੌਜੂਦ ਹਾਂ, ਉਹਨਾਂ ਦਾ ਜਿਹੜਾ ਓਪੀਨੀਅਨ ਜਾਣਦੇ ਹਾਂ, ਕਿੰਨਾ ਕੁ ਸਹੀ ਸਮਝਦੇ ਹੋ ਕੰਗਨਾ ਰਣੌਤ ਦਾ ਬਿਆਨ ਜਿਹੜਾ ਪੰਜਾਬੀ ਨੌਜਵਾਨਾਂ ਦੇ ਖਿਲਾਫ ਆਇਆ ਵੀ ਚਿੱਟੇ ਦੇ ਆਦੀ ਹੈ, ਸ਼ਰਾਬੀ ਨੇ, ਕੀ ਕਹਿਣਾ ਚਾਹੁੰਦੇ ਹੋ ਉਸ ਬਿਆਨ ਨੂੰ, ਕਿੰਨਾ ਕੁ ਸਹੀ ਸਮਝਦੇ ਹੋ?
ਬਹੁਤ ਹੀ ਮੰਦਭਾਗਾ ਬਿਆਨ ਦਿੱਤਾ ਗਿਆ ਹੈ ਕੰਗਨਾ ਰਣੌਤ ਵੱਲੋਂ, ਕਿਉਂਕਿ ਦੇਖਿਆ ਜਾਵੇ ਪੰਜਾਬ ਦੇ ਨੌਜਵਾਨਾਂ ਦੇ ਉੱਤੇ ਸਿੱਧੀ ਸਿੱਧੀ ਟਿੱਪਣੀ ਕੀਤੀ ਗਈ ਹੈ ਕਿ ਪੰਜਾਬ ਦੇ ਨੌਜਵਾਨ ਸਿਰਫ ਨਸ਼ੇ ਦੇ ਉੱਤੇ ਲੱਗੇ ਹੋਏ ਆ, ਉਹਨਾਂ ਦਾ ਕਹਿਣ ਦਾ ਇਹ ਮਤਲਬ ਹੈ, ਜਦ ਕਿ ਪੰਜਾਬ ਦੇ ਵਿੱਚੋਂ ਸਾਡੇ ਖਿਡਾਰੀ ਬਹੁਤ ਨਿਕਲਦੇ ਨੇ। ਜੇ ਆਪਾਂ ਗੱਲ ਕਰੀਏ ਖੇਡਾਂ ਦੇ ਵਿੱਚ, ਖੇਡਾਂ ਵਾਲੇ ਸੈਕਟਰ ਦੇ ਵਿੱਚ ਪੰਜਾਬ ਦੇ ਨੌਜਵਾਨ ਬਹੁਤ ਅੱਗੇ ਜਾ ਰਹੇ ਨੇ ਤੇ ਅੱਗੇ ਜਾਣ ਦੀ ਕੋਸ਼ਿਸ਼ ਵੀ ਕਰ ਰਹੇ ਨੇ, ਪਰ ਇੱਦਾਂ ਦੀਆਂ ਨਸ਼ੇ ਦੀਆਂ ਚੀਜ਼ਾਂ ਬਾਰੇ ਬੋਲ ਕੇ ਉਹਨਾਂ ਨੂੰ ਡੀਮੋ ਡੀਮੋਟੀਵੇਟ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਅਸੀਂ ਇਹਦੀ ਸਖਤ ਨਿੰਦਾ ਕਰਦੇ ਹਾਂ ਤੇ ਇੱਦਾਂ ਦੇ ਬਿਆਨ ਅੱਗੇ ਤੋਂ ਨਾ ਆਵੇ ਤਾਂ ਕਿ ਸਰਕਾਰ ਇਹਦੇ 'ਤੇ ਕਾਰਵਾਈ ਵੀ ਕਰੇ, ਅਸੀਂ ਇਹੀ ਮੰਗ ਕਰਦੇ ਹਾਂ।
ਹਾਂਜੀ,
ਜੇਕਰ ਦੇਖਿਆ ਜਾਵੇ ਹਿਮਾਚਲ ਦਾ ਰੈਵਨਿਊ ਬਹੁਤ ਵੱਡਾ ਜਨਰੇਟ ਹੁੰਦਾ ਹੈ, ਲੋਕੀ ਘੁੰਮਣ ਜਾਂਦੇ। ਤੁਸੀਂ ਲੋਕ ਵੀ ਮੈਨੂੰ ਲੱਗਦਾ ਕਾਲਜ ਸਟੂਡੈਂਟ ਨੂੰ ਜ਼ਿਆਦਾ ਹੁੰਦਾ ਚਾਅ ਕਿ ਅਸੀਂ ਘੁੰਮਣ ਜਾਈਏ, ਪਰ ਹਿਮਾਚਲ ਦੇ ਵਿੱਚ ਇਹੋ ਜਿਹਾ ਬਿਆਨ ਹੋਣਾ ਲੱਗਦਾ ਨਹੀਂ ਵੀ ਮਾਹੌਲ ਖਰਾਬ ਹੋ ਸਕਦਾ, ਉੱਥੇ ਨੌਜਵਾਨ ਜਾਣਾ ਬੰਦ ਕਰ ਦੇਣਗੇ ਜਾਂ ਫਿਰ ਲੜਾਈ ਝਗੜੇ ਵੱਧ ਸਕਦੇ ਆ?
ਉਹਨਾਂ ਨੂੰ ਤਾਂ ਇਹੀ ਸੋਚਣਾ ਚਾਹੀਦਾ ਜੀ ਕਿ ਮਤਲਬ ਜਿਹੜਾ ਟੂਰਿਜ਼ਮ 'ਤੇ ਉਹਨਾਂ ਦਾ ਸਾਰਾ ਕੁਝ ਚੱਲਦਾ, ਅਤੇ ਜੇ ਉਹ ਸਾਡੇ ਬਾਰੇ ਇੰਨਾ ਬੋਲੀ ਜਾਊਗੇ, ਅਤੇ ਅਗਰ ਉਹਨਾਂ ਦੇ ਹੁਣ ਸਟੂਡੈਂਟ ਉੱਥੇ ਇੱਥੇ ਵੀ ਪੜ੍ਹਨ ਆਉਂਦੇ ਆ, ਜਿਵੇਂ ਚੰਡੀਗੜ੍ਹ ਲਾ ਲਓ, ਇੱਥੇ ਮਤਲਬ ਲੁਧਿਆਣੇ ਵਗੈਰਾ, ਅਤੇ ਅਗਰ ਅਸੀਂ ਉਹਨਾਂ ਨੂੰ ਫੜ ਲਈਏ ਫਿਰ ਜੇ ਉਹ ਅਗਰ ਹੁਣ ਸਾਡੇ ਜੋ ਨੌ ਨੌਜਵਾਨ ਜਾਂਦੇ ਆ ਜਿਵੇਂ ਉੱਥੇ ਉਹਨਾਂ ਨੂੰ ਮਾਰ ਮਾਰ ਤੋੜ ਕਰਦੇ, ਜਿਵੇਂ ਪਿੱਛੇ ਜਵਾਕ ਮਾਰਤਾ ਉਹਨਾਂ ਨੇ ਜੀ, ਅਤੇ ਅਗਰ ਹੁਣ ਉਹਨਾਂ ਦੇ ਬੱਚੇ ਇੱਥੇ ਆਉਂਦੇ ਫਿਰ ਅਸੀਂ ਮਾਰੀਏ ਫਿਰ ਕਿਵੇਂ ਹੋਊਗਾ? ਇਹ ਗੱਲ ਹੈ। ਅਤੇ ਨਸ਼ਿਆਂ ਦੀ ਗੱਲ, ਨਸ਼ੇ ਤੁਸੀਂ ਦੇਖੋ ਮਤਲਬ ਕਿ ਅੱਜ ਕੱਲ੍ਹ ਜਿਵੇਂ ਹਰ ਇੱਕ ਬੱਚਾ ਖੇਡਾਂ ਵੱਲ ਨੂੰ ਜਾ ਰਿਹਾ। ਕਿੰਨੀ ਦੇਰ ਹੋ ਗਈ ਮਤਲਬ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਕਿੰਨਾ ਨਸ਼ਾ ਘੱਟ ਚੁੱਕਾ। ਨਾਲੇ ਇੱਥੇ ਨਾ ਕੋਈ ਨਸ਼ਾ ਅਸੀਂ ਦੇਖਿਆ ਨਾ ਕੁਛ। ਅੱਜ ਕੱਲ੍ਹ ਸਾਰੇ ਨੌਜਵਾਨ ਉਹਦੇ ਖੇਡਾਂ ਵੱਲ ਨੂੰ ਜਾ ਰਹੇ ਨੇ, ਨਾ ਕੋਈ ਨਸ਼ੇ ਦਾ ਗੱਲ ਹੋਈ ਹੈ ਨਾ ਕੁਛ।
ਕੀ ਲੱਗਦਾ ਉਹਨਾਂ ਦਾ ਇਹ ਬਿਆਨ ਸੀ ਵੀ ਪੰਜਾਬ 'ਚ ਸਭ ਤੋਂ ਵੱਧ ਨਸ਼ਾ ਜਿਹੜਾ ਵਿਕਦਾ ਹੈ, ਤੁਸੀਂ ਕੀ ਸਮਝਦੇ ਹੋ ਬਾਕੀ ਰਾਜ ਜਿਹੜੇ ਨੇ ਬਿਲਕੁਲ ਨਸ਼ਾ ਮੁਕਤ ਨੇ?
ਨਹੀਂ, ਇੱਦਾਂ ਤਾਂ ਨਹੀਂ ਕਹਿ ਸਕਦੇ ਜੀ ਕਿ ਪੰਜਾਬ 'ਚ ਹੀ ਨਸ਼ਾ ਜ਼ਿਆਦਾ ਵਿਕਦਾ ਵਾ, ਬਾਕੀ ਪਾਸੇ ਵੀ ਆ। ਪੰਜਾਬ ਦੀ ਤਾਂ ਮਤਲਬ ਕਿ ਜਦੋਂ ਹੋਊਗਾ ਕਿਸੇ ਟਾਈਮ 'ਤੇ ਹੋ ਸਕਦਾ ਵਾ, ਬਟ ਹੁਣ ਇਹੋ ਜਿਹਾ ਕੁਛ ਵੀ ਹੈ ਨਹੀਂ ਗਾ।
ਦੇਖਿਆ ਜਾਵੇ ਦੇਖਿਆ ਜਾਵੇ ਹਰ ਬਾਰਡਰ ਇਲਾਕਿਆਂ ਦੇ ਉੱਤੇ ਨਸ਼ਿਆਂ ਦਾ, ਦੇਖੋ ਅਸੀਂ ਇਹ ਨਹੀਂ ਕਹਿੰਦੇ ਕਿ ਹੰਡਰਡ ਪਰਸੈਂਟ ਨਸ਼ਾ ਖਤਮ ਹੈ ਪੰਜਾਬ ਦੇ ਵਿੱਚ, ਬਟ ਇਕੱਲੇ ਪੰਜਾਬ ਦੇ ਉੱਤੇ ਤੋਹਮਤ ਲਾਣੀ ਇਹ ਸਭ ਤੋਂ ਗਲਤ ਚੀਜ਼ ਹੈ। ਨਸ਼ਾ ਹਰ ਪਾਸੇ ਹੈ, ਪਰ ਜੇ ਅੱਜ ਗੱਲ ਕਰੀਏ ਇਕੱਲੇ ਪੰਜਾਬ ਨੂੰ ਟਾਰਗੇਟ ਕਰਨਾ, ਉਹ ਵੀ ਕੰਗਨਾ ਰਣੌਤ ਵੱਲੋਂ ਹਰ ਵੇਲੇ, ਇਹ ਬਹੁਤ ਨਿੰਦਣਯੋਗ ਹੈ ਤੇ ਅਸੀਂ ਸਾਰਾ ਯੂਥ ਇਸ ਦੀ ਘੋਰ ਨਿੰਦਾ ਕਰਦੇ ਹਾਂ।
ਕੰਗਨਾ ਰਣੌਤ ਦਾ ਬਿਆਨ ਪੰਜਾਬੀ ਨੌਜਵਾਨ ਨਸ਼ੇ ਕਰਦੇ ਆ, ਸ਼ਰਾਬਾਂ ਪੀਂਦੇ ਆ, ਹਿਮਾਚਲ ਦੇ ਵਿੱਚ ਹੁੱਲੜਬਾਜ਼ੀ ਕਰਦੇ, ਕਿੰਨਾ ਕੁ ਸਹੀ ਸਮਝਦੇ ਹੋ ਇਸ ਬਿਆਨ ਨੂੰ? ਕਿਉਂਕਿ ਨੌਜਵਾਨਾਂ ਤੇ ਸਵਾਲ ਚੁੱਕਿਆ ਗਿਆ, ਪੰਜਾਬ ਦੇ ਨੌਜਵਾਨ ਜਿੱਥੇ ਬਹੁਤ ਸਾਰੇ ਖੇਤਰਾਂ ਦੇ ਵਿੱਚ ਅੱਗੇ ਨੇ, ਕੀ ਸਮਝਦੇ ਹੋ ਬਾਰ-ਬਾਰ ਪੰਜਾਬੀਆਂ ਦੇ ਉੱਤੇ ਜਿਹੜੀ ਟਿੱਪਣੀ ਕੀਤੀ ਜਾਂਦੀ ਹੈ?
ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ ਮੈਡਮ ਪੰਜਾਬ ਨੂੰ। ਆਪਾਂ ਕਿਸੇ ਦੇ ਆ ਨਹੀਂ ਕਹਿੰਦੇ ਕਿ ਉਹਨੇ ਜੋ ਬਿਆਨ ਦੇ ਰਹੇ ਹੋ ਤਾਂ ਉਹਨਾਂ ਦੀ ਚਲੋ ਸੋਚ ਹੈਗੀ ਹੈ, ਟਿੱਪਣੀ ਆਪਾਂ ਉਹਨਾਂ ਵਾਂਗਣ ਕਰਦੇ ਤੇ ਸਾਡੇ ਤੇ ਉਹਨਾਂ ਵਿੱਚ ਕੋਈ ਫਰਕ ਨਹੀਂ ਰਹੂਗਾ। ਬਟ ਮੈਂ ਸਿਰਫ ਇੰਨਾ ਕਹੂੰਗਾ, ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ ਪੰਜਾਬ ਨੂੰ। ਅਸੀਂ ਬਲੱਡ ਦੀ ਐਨ ਜੀ ਓ ਚਲਾਉਂਦੇ ਹਾਂ। ਜਿੰਨਾ ਖੂਨ ਪੰਜਾਬ 'ਚ ਲੋਕੀ ਦਾਨ ਕਰਦੇ ਆ ਨਾ, ਓਨਾ ਪੂਰੇ ਇੰਡੀਆ 'ਚ ਕਿੱਥੇ ਨਹੀਂ ਕਰਦੇ ਨੇ। ਜਿੰਨਾ ਦਾਨ ਪੁੰਨ ਪੰਜਾਬ 'ਚ ਹੁੰਦਾ ਨਾ, ਮੈਂ ਜ਼ਰੂਰ ਕਹਿੰਦਾ ਵਾ ਪੰਜਾਬ 'ਚ ਹੈ ਜ਼ਰੂਰ ਨਸ਼ਾ, ਆਪਾਂ ਸਾਰੇ ਤਾਂ ਹੀ ਤਾਂ ਇਕੱਠੇ ਹੋ ਰਹੇ ਆ ਨੌਜਵਾਨ। ਇਹ ਇੰਨਾ ਨੌਜਵਾਨ ਇੰਨਾ ਇਕੱਠੇ ਨਸ਼ਿਆਂ ਦੇ ਖਿਲਾਫ ਜਾਣ ਲਈ ਇਕੱਠਾ ਹੋ ਰਹੇ ਆ। ਅਗਰ ਆਪਾਂ ਸਾਰੇ ਹੀ ਪੰਜਾਬ ਦੇ ਨੌਜਵਾਨ ਆਹ ਚੀਜ਼ਾਂ ਵੱਲ ਸੁਣ ਕੇ, ਮੈਂ ਕਹਿੰਦਾ ਆਹ ਚੀਜ਼ਾਂ ਨੂੰ ਸੁਣ ਕੇ ਤਾਂ ਸਾਨੂੰ ਹੋਰ ਅੱਗੇ ਆਉਣਾ ਚਾਹੀਦਾ ਵਾ ਕਿ ਹਾਂ, ਅਗਰ ਇੱਕ ਬੰਦਾ ਚੱਕ ਕੇ, ਇੱਕ ਲੇਡੀ ਚੱਕ ਕੇ ਆਪਣੇ ਪੰਜਾਬ ਵੱਲ ਉਂਗਲ ਚੱਕ ਰਹੇ, ਤਾਂ ਆਪਾਂ ਜਾ ਕੇ ਇੰਨਾ ਇਕੱਠ ਕਰਕੇ ਇੰਨਾ ਦਿਖਾ ਸਕੀਏ ਕਿ ਹਾਂ, ਅਸੀਂ ਨੌਜਵਾਨ ਪੰਜਾਬ ਦਾ ਆਪਣੇ ਆਪ 'ਚ ਇੰਨਾ ਸਮਰੱਥ ਹੈ ਕਿ ਨਸ਼ਿਆਂ ਨੂੰ ਪੰਜਾਬ 'ਚੋਂ ਬਾਹਰ ਕੱਢ ਕੇ ਦਿਖਾਉਣ ਦਾ ਵੀ ਦਮ ਰੱਖਦਾ।
ਕੀ ਸਮਝਦੇ ਹੋ ਕੰਗਨਾ ਰਣੌਤ ਦੇ ਬਿਆਨ ਨੂੰ, ਸਹੀ ਹੈ ਪੰਜਾਬੀ ਨੌਜਵਾਨ ਨਸ਼ੇ ਕਰਦੇ ਆ?
ਹਾਂ ਜੀ, ਸਹੀ ਤਾਂ ਹੈ, ਪਰ ਕਈ ਲੋਕ ਕਰਦੇ ਵੀ ਆ, ਜਿਹੜੇ ਸਹੀ ਆ ਉਹ ਨਹੀਂ ਕਰਦੇ।
ਤੁਸੀਂ ਚਾਹੁੰਦੇ ਹੋ ਇਮੇਜ ਨੂੰ ਸੁਧਾਰਨਾ, ਕਿਉਂਕਿ ਬਾਰ-ਬਾਰ ਟਿੱਪਣੀ ਕੀਤੀ ਜਾਂਦੀ, ਉਂਗਲ ਚੱਕੀ ਜਾਂਦੀ?
ਤਾਂ ਹੀ ਅੱਜ ਇਕੱਠ ਕੀਤਾ ਜੀ ਇਹਨਾਂ ਨਸ਼ਿਆਂ ਨੂੰ ਬਾਹਰ ਕੱਢਣ ਲਈ ਬਸ ਜੀ।
ਤੇ ਇਸੀ ਸਾਡੇ ਨਾਲ ਕੁਝ ਨੌਜਵਾਨ ਪੀੜ੍ਹੀ ਜੋ ਕਿ ਇਸ ਵੇਲੇ ਨਸ਼ੇ ਦੇ ਖਿਲਾਫ ਇਕੱਠ ਕਰਕੇ ਬੈਠੀ ਹੈ, ਜਿਸ ਪਾਸੇ ਕੰਗਨਾ ਰਣੌਤ ਦੇ ਵੱਲੋਂ ਇਹ ਬਿਆਨ ਟਿੱਪਣੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਪੰਜਾਬੀ ਨੌਜਵਾਨ ਜਿਹੜੇ ਨੇ ਨਸ਼ੇ ਦੇ ਆਦੀ ਨੇ, ਸ਼ਰਾਬਾਂ ਪੀਂਦੇ ਨੇ, ਹੁੱਲੜਬਾਜ਼ੀਆਂ ਕਰਦੇ ਨੇ, ਹਿਮਾਚਲ ਦਾ ਮਾਹੌਲ ਇਹਨਾਂ ਦੇ ਕਰਕੇ ਖਰਾਬ ਹੋਇਆ ਹੋਇਆ ਹੈ, ਔਰ ਦੂਜੇ ਪਾਸੇ ਇੱਥੇ ਨੌਜਵਾਨ ਪੀੜ੍ਹੀ ਇਕੱਠ ਕਰਕੇ ਬੈਠੀ ਹੈ ਕਿ ਅਸੀਂ ਆਪਣੀ ਜਿਹੜੀ ਇਮੇਜ ਹੈ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ, ਅਸੀਂ ਵੱਡੇ ਇਕੱਠ ਤੇ ਪਹੁੰਚਾਂਗੇ, ਐਨ ਜੀ ਓਜ਼ ਖੋਲਾਂਗੇ, ਬਲੱਡ ਡੋਨੇਸ਼ਨ ਕੈਂਪ ਲਗਾਵਾਂਗੇ, ਤਾਂ ਜੋ ਨੌਜਵਾਨ ਪੀੜ੍ਹੀ ਦੇ ਉੱਤੇ ਦੁਬਾਰਾ ਤੋਂ ਕੋਈ ਵੀ ਲੀਡਰ ਇਸ ਤਰੀਕੇ ਦੇ ਨਾਲ ਉਂਗਲ ਨਾ ਚੁੱਕ ਸਕੇ। ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ ਲੁਧਿਆਣਾ ਟਾਈਮਜ਼। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।